ਵੀਰ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਏਐਸਆਈ ਹਾਕਮ ਸਿੰਘ, incharge traffic education cell Bathinda.
ਅ, ਅੱਜ ਇੱਕ ਸੈਮੀਨਾਰ ਕਰਿਆ, ਕਿੱਥੇ ਕਰਿਆ ਗਿਆ ਤੇ ਕਿਸ
ਹਾਂਜੀ ਸਰ, ਐਸਐਸਪੀ ਸ੍ਰੀ ਦੀਪਕ ਪਾਰੀਕ ਦੇ ਆਈਪੀਐਸ ਐਸਐਸਪੀ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਰਜਿੰਦਰਾ ਕਾਲਜ ਦੇ ਵਿੱਚ ਟ੍ਰੈਫਿਕ ਸੈਮੀਨਾਰ ਲਾਇਆ ਗਿਆ।
ਕਿਸ ਸੰਬੰਧੀ ਸੀਗਾ ਜੀ?
ਇਹ ਸਰ ਜਿਹੜਾ ਨਾ ਪਹਿਲਾਂ ਕਾਨੂੰਨ ਤਾਂ ਸਾਡੇ ਕੋਲੇ ਪਹਿਲਾਂ ਹੀ ਆਇਆ, ਮੈਂ ਦੋ ਹਜ਼ਾਰ ਸੋਲਾਂ ਦਾ ਲੱਗਿਆ ਹੋਇਆ ਜੀ, ਇੱਕੀ ਨੌ ਦੋ ਹਜ਼ਾਰ ਸੋਲਾਂ ਦਾ। ਉਦੋਂ ਤੋਂ ਹੀ ਮੈਂ ਦੱਸਦਾ ਬੱਚਿਆਂ ਨੂੰ ਵੀ ਤੁਸੀਂ ਅੰਡਰ ਏਜ ਵਹੀਕਲ ਨਹੀਂ ਚਲਾਉਣਾ, ਤੁਹਾਡੇ ਮਾਂ ਪਿਓ ਨੂੰ ਸਜ਼ਾ ਹੋ ਸਕਦੀ ਹੈ ਤੇ ਜੁਰਮਾਨਾ ਹੋ ਸਕਦਾ ਹੈ। ਹੁਣ ਪੰਜਾਬ ਗੌਰਮੈਂਟ ਨੇ ਐਕਸੀਡੈਂਟਾਂ ਨੂੰ ਦੇਖਦੇ ਹੋਏ ਸਰ, ਰੋਡ ਐਕਸੀਡੈਂਟ ਬਹੁਤ ਹੋਏ ਨਾ, ਇਹਨੇ ਪੰਜਾਬ ਗੌਰਮੈਂਟ ਨੇ, ਸੀਐਮ ਸਾਹਿਬ ਨੇ ਨਿੱਜੀ ਤੌਰ ਤੇ ਲਿਆ ਵੀ ਕਿਸੇ ਦੀ ਰੋਡ ਹਾਦਸੇ ਦੇ ਵਿੱਚ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਤਾਂ ਸਕੂਲਾਂ 'ਚ, ਸੰਸਥਾ ਦੇ ਵਿੱਚ, ਵੱਖਰ ਵੱਖ ਪ੍ਰਾਈਵੇਟ ਕਾਲਜਾਂ, ਸਕੂਲਾਂ ਦੇ ਵਿੱਚ ਸਾਰਿਆਂ ਨੂੰ ਹੀ ਲੈਟਰ ਕੱਢੇ ਹੋਏ ਨੇ ਸਰ।
ਅ, ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਜਿਹੜਾ ਵੀ ਸੋਲਾਂ ਤੋਂ ਅਠਾਰਾਂ ਸਾਲ ਦਾ ਹੈ, ਵਿਦਆਊਟ ਗੇਅਰ ਲਾਇਸੈਂਸ ਬਣਦਾ ਹੈ, ਉਹਦੇ ਤੇ ਕਿਹੜੇ ਵਹੀਕਲ ਚਲਾ ਸਕਦਾ?
ਹਾਂਜੀ।
ਉਹ ਕਹਿੰਦੇ ਵੀ ਐਕਟਿਵਾ ਵੀ ਚਲਾ ਸਕਦਾ ਲੋਕਾਂ ਦੇ।
ਨਹੀਂ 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 ਸਰ, ਬਿਲਕੁਲ। ਐਕਟਿਵਾ ਦੇਖੋ ਸੌ ਪਲੱਸ ਚੱਲਦੀ ਹੈ ਜੀ, ਅੱਸੀ ਤਾਂ ਆਮ ਹੀ ਤੁਰੀ ਜਾਂਦੀ ਹੈ। ਐਕਟਿਵਾ ਬਹੁਤ ਭੱਜਦੀ ਹੈ ਸਰ। ਜਿਹੜੇ ਜਿਹੜਾ ਸੋਲਾਂ ਸਾਲ ਦਾ ਬੱਚਾ ਸਰ, ਪਹਿਲਾਂ ਲਾਇਸੈਂਸ ਦਾ ਬਣਨ ਦਾ ਮਤਲਬ ਇਹ ਹੈਗਾ ਵੀ ਜਿਹੜੇ ਬੱਚੇ ਦਾ ਲਾਇਸੈਂਸ ਸੋਲਾਂ ਸਾਲ ਦੇ ਦਾ, ਲੜਕੇ ਲੜਕੀ 'ਚ ਕੋਈ ਫਰਕ ਨਹੀਂ, ਉਹਦਾ ਆਧਾਰ ਕਾਰਡ ਫੋਨ ਨਾਲ ਲਿੰਕ ਹੋਵੇ ਤੇ ਉਹਦਾ ਬਲੱਡ ਗਰੁੱਪ ਟੈਸਟ ਹੋਵੇ, ਫੋਟੋਆਂ ਹੋਣ ਦੋ, ਦੋ ਆਈਡੀ ਪ੍ਰੂਫ ਲਾ ਕੇ ਸਰ ਸੋਲਾਂ ਸਾਲ ਦੇ ਵਿੱਚ ਐਮਸੀਡਬਲਯੂ ਓ ਜੀ ਮੋਟਰਸਾਈਕਲ ਵਿਦਆਊਟ ਗੇਅਰ ਪੰਜਾਹ ਸੀਸੀ ਸਕੂਟੀ ਦਾ ਬਣਦਾ ਸਰ, ਐਕਟਿਵਾ ਦਾ ਨਹੀਂ ਸਰ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਨਾ ਵੀ ਕਲੇਮ ਪਤਾ ਨਹੀਂ ਲੱਗਦਾ ਲੋਕਾਂ ਨੂੰ, ਬਠਿੰਡੇ 'ਚ ਕਰੋੜਾਂ ਰੁਪਇਆ ਕਲੇਮ ਪੈ ਗਿਆ ਲੋਕਾਂ ਨੂੰ। ਜਿਹੜੇ ਅਠਾਰਾਂ ਸਾਲਾ ਬੱਚੇ ਦਾ ਅੰਡਰੇਜ ਹੈ, ਇਹ ਮਾਂ ਪਿਓ ਨੂੰ ਬੇਨਤੀ ਇਹੀ ਕਰਦਾ ਮੈਂ, ਕੋਈ ਐਕਟਿਵਾ ਨਾ ਦਿਓ, ਕੋਈ ਮੋਟਰਸਾਈਕਲ ਨਾ ਦਿਓ ਇਹਨਾਂ ਨੂੰ। ਤੁਹਾਡੇ ਬੱਚੇ ਦੇ ਕੋਈ ਐਕਸੀਡੈਂਟ ਕਰਤਾ, ਕਿਸੇ ਦੀ ਜਾਨ ਚਲੀ ਗਈ, ਪਰਚਾ ਦਰਜ ਹੋ ਗਿਆ ਜਾਂ ਲੱਤਾਂ ਬਾਹਾਂ ਟੁੱਟ ਗਈਆਂ, ਕੋਈ ਵੀ ਥਾਣੇ ਦੇ ਵਿੱਚ ਤੁਹਾਡੇ ਬੱਚੇ ਦਾ ਨਾਂ ਦਰਜ ਹੋ ਗਿਆ, ਪਰਚਾ ਦਾ ਐਫ ਆਈ ਆਰ ਦਰਜ ਹੋ ਗਈ, ਤੁਹਾਡੇ ਬੱਚੇ ਦਾ ਪਾਸਪੋਰਟ ਵੀ ਗਿਆ, ਨੌਕਰੀ ਵੀ ਗਈ, ਤੁਹਾਨੂੰ ਵੀ ਤਿੰਨ ਸਾਲ ਦੀ ਜੇਲ੍ਹ ਹੈ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ।
ਠੀਕ ਹੈ।
ਕਈ ਵਾਰੀ ਕੋਈ ਮੰਗ ਕੇ ਲੈ ਜਾਂਦਾ ਹੈ ਜਾਂ ਆਪਾਂ ਵੇਚ ਦਿੰਦੇ ਹਾਂ, ਉਹ ਨਾਂ ਨਹੀਂ ਕਰਾਉਂਦਾ, ਉਹਨਾਂ ਬਾਰੇ ਕਿਸ ਤਰ੍ਹਾਂ?
ਹਾਂਜੀ। ਉਹ ਸਰ ਉਹ ਵੀ ਬਹੁਤ ਵੱਡਾ ਫੈਕਟ। ਜਦੋਂ ਤੁਸੀਂ ਕੋਈ ਵਹੀਕਲ ਵੇਚਦੇ ਹੋ, ਤੁਸੀਂ ਉਨਾ ਚਿਰ ਉਹਨੂੰ ਪ੍ਰੂਫ ਪੂਰੇ ਨਾ ਦਿਓ, ਉਹਨੂੰ ਕਦੇ ਵਹੀਕਲ ਨਾ ਕਰੋ। ਮੰਨ ਲਓ ਵੀ ਤੁਸੀਂ ਐਕਟਿਵਾ, ਕਾਰ, ਜੀਪ ਕਿਸੇ ਨੂੰ ਦੇਤੀ, ਥੜ ਮੌੜ ਮੰਡੀ ਦੇਤੀ, ਰਾਮਪੁਰੇ ਦੇਤੀ, ਕਿਸੇ ਰਿਸ਼ਤੇਦਾਰ ਨੂੰ ਦੇਤੀ, ਉਹ ਨਾ ਕਰਾਉਂਦਾ ਨਹੀਂ, ਨਾ ਤੁਹਾਡੇ ਬੋਲੀ ਜਾਂਦੀ ਹੈ। ਅਗਰ ਨਾ ਬੀਮਾ ਕਰਾਉਂਦਾ ਉਹ ਬੰਦਾ, ਕੱਲ੍ਹ ਨੂੰ ਕੋਈ ਐਕਸੀਡੈਂਟ ਹੋ ਗਿਆ ਤੇ ਉਦੋਂ ਕੋਈ ਬੰਦਾ ਮਰ ਗਿਆ ਤੇ।
ਹਾਂਜੀ ਮੈਡਮ, ਕੀ ਨਾਮ ਹੈ ਤੇ ਕਿਹੜਾ ਕਾਲਜ?
ਅ, ਮੈਂ doctor Jyotsna, principal, government Rajindra college Bathinda.
ਕੀ ਕਹਿਣਾ ਚਾਹੋਗੇ, ਅੱਜ ਟ੍ਰੈਫਿਕ ਸੰਬੰਧੀ ਇੱਕ ਸੈਮੀਨਾਰ ਕਰਵਾਇਆ ਗਿਆ ਸੀ?
ਹਾਂਜੀ, ਅੱਜ ਸਾਡੇ ਐਨਐਸਐਸ ਔਰ ਐਨਸੀਸੀ ਵਿਭਾਗ ਦੇ ਵੱਲੋਂ ਆਪਣੇ ਵਲੰਟੀਅਰਸ ਦੇ ਨਾਲ ਨੂੰ ਇੱਕ ਟ੍ਰੈਫਿਕ ਨਿਯਮਾਂ ਸੰਬੰਧੀ ਜਾਣਕਾਰੀ ਦੇਣ ਦੇ ਲਈ ਇੱਕ ਸੈਮੀਨਾਰ ਕਰਵਾਇਆ ਗਿਆ, ਜਿਹਦੇ ਵਿੱਚ ਕਿ ਸਰਦਾਰ ਹਾਕਮ ਸਿੰਘ ਜੀ, ਅ, ਉਹਨਾਂ ਨੇ ਬੱਚਿਆਂ ਨੂੰ ਭਰਪੂਰ ਜਾਣਕਾਰੀ ਦਿੱਤੀ ਔਰ ਜੋ ਸਰਕਾਰ ਦੁਆਰਾ, ਪੰਜਾਬ ਸਰਕਾਰ ਦੁਆਰਾ ਜੋ ਇੱਕ ਨਵਾਂ ਨਿਯਮ ਬਣਾਇਆ ਗਿਆ ਹੈ ਕਿ ਅਠਾਰਾਂ ਸਾਲ ਤੋਂ ਘੱਟ ਦੇ ਬੱਚੇ ਜਿਹੜੇ ਹਨ, ਉਹ ਜੇ ਵਹੀਕਲ ਚਲਾਉਂਦੇ ਹਨ ਤਾਂ ਉਹਨਾਂ ਦੇ ਮਾਪੇ ਸਜ਼ਾ ਦੇ ਭਾਗੀਦਾਰ ਹੋਣਗੇ, ਜਾਂ ਜੇ ਕਿਸੇ ਦਾ ਮੰਗਵਾ ਜੇ ਵਹੀਕਲ ਵੀ ਲੈ ਕੇ ਜਾਂਦੇ ਹਨ ਤਾਂ ਉਸ ਵਹੀਕਲ ਦਾ ਜਿਹੜਾ ਮਾਲਕ ਹੈ, ਉਹ ਇਸ ਦਾ ਜ਼ਿੰਮੇਵਾਰ ਹੋਏਗਾ। ਇਹ ਸਰਕਾਰ ਦੇ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਔਰ ਇਸ ਦੇ ਨਾਲ ਐਕਸੀਡੈਂਟਸ ਵੀ ਘਟਣਗੇ। ਔਰ ਅਸੀਂ ਅੱਜ ਦੇਖਦੇ ਹਾਂ ਕਿ ਬੱਚੇ ਜਿਹੜੇ ਹਨ ਛੋਟੇ, ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਵੀ ਜਿਹੜੇ ਹਨ, ਬੜੀ ਤੇਜ਼ ਸਪੀਡ ਦੇ ਨਾਲ ਸੜਕਾਂ ਦੇ ਉੱਪਰ ਜਾਂਦੇ ਹਨ, ਜੋ ਕਿ ਦੁਰਘਟਨਾ ਦਾ ਕਾਰਨ ਬਣਦੇ ਹਨ। ਤਾਂ ਇਸ ਦੇ ਨਾਲ ਘਰ ਘਰ ਦੇ ਵਿੱਚ ਇਹ ਸੰਦੇਸ਼ ਪਹੁੰਚਾਉਣਾ ਬਹੁਤ ਜ਼ਰੂਰੀ ਹੈ ਔਰ ਇਸ ਤਰ੍ਹਾਂ ਦਾ ਉਪਰਾਲਾ ਸਾਰੇ ਵਿੱਦਿਅਕ ਸੰਸਥਾਵਾਂ ਦੇ ਵਿੱਚ ਵੀ ਕੀਤਾ ਜਾਣਾ ਚਾਹੀਦਾ ਹੈ। ਧੰਨਵਾਦ।